ਤਲਵੰਡੀ ਸਾਬੋ ਦੀ ਜਸਵੀਰ ਕੌਰ ਨੇ ਦੋਸ਼ ਲਾਉਂਦਿਆਂ ਕਿਹਾ ਕਿ ਦੇਸ਼ ਦੀ ਦਿਨ ਰਾਤ ਇੱਕ ਕਰਕੇ ਸੇਵਾ ਨਿਭਾਉਣ ਵਾਲੇ ਫੌਜੀ ਪਰਿਵਾਰਾਂ ਦੀ ਸਾਰ ਨਹੀਂ ਲੈ ਰਿਹਾ ਤਲਵੰਡੀ ਸਾਬੋ ਦਾ ਪ੍ਰਸ਼ਾਸਨ। ਉਧਰ ਤਲਵੰਡੀ ਸਾਬੋ ਤੋਂ ਸਾਡੇ ਪੱਤਰਕਾਰ ਧਰਮਿੰਦਰ ਘਾਰੂ ਦੀ ਵਿਸ਼ੇਸ਼ ਰਿਪੋਰਟ ਅਨੁਸਾਰ ਕਿ ਗੁਰੂਆਂ ਦੇ ਚਰਨ ਛੋਹ ਪ੍ਰਾਪਤ ਇਤਿਹਾਸਕ ਧਰਤੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਹਿਬ ਵਿਖੇ ਇੰਨੇ ਦਿਨੀ ਸਫਾਈ ਤੇ ਸੀਵਰੇਜ ਸਿਸਟਮ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਜਿਸ ਬਾਰੇ ਕਾਫੀ ਵਾਰ ਤਲਵੰਡੀ ਸਾਹਿਬ ਦੇ ਸਮੁੱਚੇ ਨਿਵਾਸੀਆਂ ਵੱਲੋਂ ਪ੍ਰਸ਼ਾਸਨ ਨੂੰ ਜਗਾਉਣ ਲਈ ਧਰਨੇ ਮੁਜ਼ਾਹਰੇ ਵੀ ਕੀਤੇ ਗਏ ਹਨ। ਉਧਰ ਇਸੇ ਸੀਵਰੇਜ ਸਿਸਟਮ ਦੇ ਫੇਲ ਹੋ ਜਾਣ ਤੇ ਤਲਵੰਡੀ ਸਾਬੋ ਦੇ ਅਕਾਲ ਅਕੈਡਮੀ ਰੋਡ ਤੇ ਗਲੀ ਨੰਬਰ ਇੱਕ ਦੀ ਵਸਨੀਕ ਜਸਵੀਰ ਕੌਰ ਨੇ ਗੰਦੇ ਪਾਣੀ ਦੇ ਨਿਕਾਸ ਨਾ ਹੋਣ ਕਾਰਨ ਤੇ ਆਪਣੀ ਵਿਥਿਆ ਸੁਣਾਉਂਦਿਆਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਏਰੀਏ ਵਿੱਚ ਗੰਦੇ ਪਾਣੀ ਦਾ ਸਹੀ ਨਿਕਾਸ ਨਹੀਂ ਹੋ ਰਿਹਾ, ਜਿਸ ਕਾਰਨ ਇਹ ਗੰਦਾ ਪਾਣੀ ਸਾਡੇ ਘਰਾਂ ਵਿੱਚ ਦਾਖਲ ਹੋ ਜਾਂਦਾ ਹੈ, ਜਿਸ ਕਾਰਨ ਸਾਡੇ ਘਰ ਦੀ ਅੱਸੀ ਫੁੱਟ ਦੀ ਕੰਧ ਇਸ ਪਾਣੀ ਦੀ ਲਪੇਟ ਵਿੱਚ ਆਉਣ ਕਾਰਨ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਬੀਬੀ ਜਸਵੀਰ ਕੌਰ ਨੇ ਕਿਹਾ ਕਿ ਗਲੀ ਦਾ ਸਾਰਾ ਗੰਦਾ ਪਾਣੀ ਸਾਡੇ ਘਰ ਆਉਣ ਕਾਰਨ ਲਗਭਗ ਚਾਰ ਫੁੱਟ ਡੂੰਘਾ ਟੋਆ ਪੈ ਗਿਆ, ਜਿੱਥੇ ਸਾਰੇ ਮੁਹੱਲੇ ਦਾ ਪਾਣੀ ਸਮਾ ਗਿਆ। ਉਧਰ ਅਜਿਹਾ ਹੋਣ ਨਾਲ ਸਾਡਾ ਸਾਰਾ ਘਰ ਪ੍ਰਭਾਵਿਤ ਹੋ ਗਿਆ। ਉਧਰ ਜਸਵੀਰ ਕੌਰ ਨੇ ਆਪਣੇ ਵੱਲੋਂ ਸਥਾਨਕ ਮਾਨਯੋਗ ਐਸਡੀਐਮ ਤਲਵੰਡੀ ਸਾਬੋ, ਮਾਨਯੋਗ ਤਹਿਸੀਲਦਾਰ ਸਾਹਿਬ ਅਤੇ ਈਓ ਤਲਵੰਡੀ ਨੂੰ ਦਿੱਤੀਆਂ ਦਰਖਾਸਤਾਂ ਵਿੱਚ ਲਿਖਿਆ ਕਿ ਅਗਰ ਸਾਡੇ ਮਕਾਨ ਨੂੰ ਕੁਝ ਹੁੰਦਾ ਤਾਂ ਇਸ ਦੇ ਸਿੱਧੇ ਤੌਰ ਤੇ ਜ਼ਿੰਮੇਵਾਰ ਸੰਬੰਧਿਤ ਅਧਿਕਾਰੀ ਹੋਣਗੇ, ਜਿਹੜੇ ਸਾਡੀ ਇਸ ਸਮੱਸਿਆ ਵੱਲ ਵਾਰ-ਵਾਰ ਬੇਨਤੀ ਕਰਨ ਤੇ ਵੀ ਨਹੀਂ ਧਿਆਨ ਦੇ ਰਹੇ। ਅਖੀਰ ਵਿੱਚ ਤਲਵੰਡੀ ਸਾਹਿਬ ਦੇ ਪ੍ਰਸ਼ਾਸਨ ਤੋਂ ਦੁਖੀ ਬੀਬੀ ਜਸਵੀਰ ਕੌਰ ਨੇ ਕਿਹਾ ਕਿ ਦੇਸ਼ ਦੀ ਦਿਨ ਰਾਤ ਇੱਕ ਕਰਕੇ ਸੇਵਾ ਨਿਭਾਉਣ ਵਾਲੇ ਫੌਜੀ ਪਰਿਵਾਰਾਂ ਦੀ ਸਾਰ ਨਹੀਂ ਲੈ ਰਿਹਾ ਤਲਵੰਡੀ ਸਾਬੋ ਦਾ ਪ੍ਰਸ਼ਾਸਨ। ਉਧਰ ਇਸ ਮੌਕੇ ਜਸਵੀਰ ਕੌਰ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ ਜਸਵੀਰ ਕੌਰ, ਸ- ਮਤਲਬ ਵਾਈਫ ਆਫ ਗਾਜੀ ਸਿੰਘ। ਮੇਰੇ ਘਰ ਵਾਲਾ ਫੌਜ 'ਚ ਆ।
ਜੀ।
ਪਾਣੀ ਦਾ ਸ- ਨਿਕਾਸ ਨਾ ਹੋਣ ਕਾਰਨ ਮੇਰੀ ਕੰਧ ਦਾ ਵੇਖੋ ਕੀ ਹਾਲ ਹੈ। ਸਾਰਾ ਮੀਂਹ ਦਾ ਪਾਣੀ, ਸੀਵਰੇਜ ਦਾ ਪਾਣੀ ਇਹਦੇ ਵਿੱਚ ਆ ਕੇ ਡਿੱਗਦਾ।
ਬਾਹਰੋਂ ਆ ਕੇ
ਬਾਹਰੋਂ ਆ ਕੇ ਸਾਰਾ ਪਾਣੀ ਇਹਦੇ ਵਿੱਚ ਆ ਕੇ ਇੱਥੇ ਜਮ੍ਹਾਂ ਹੁੰਦਾ।
ਜੀ, ਕਾਫੀ ਡੂੰਘਾ ਹੋ ਗਿਆ ਟੋਆ, ਪੰਜ ਛੇ ਫੁੱਟ ਦਾ।
ਹਾਂਜੀ ਹਾਂਜੀ ਹਾਂਜੀ, ਕਾਫੀ ਡੂੰਘਾ ਟੋਆ।
ਹਾਂਜੀ,
ਮੈਂ ਇਕੱਲੀ ਇੱਥੇ ਰਹਿੰਦੀ ਹਾਂ, ਹਸਬੈਂਡ ਮੇਰੇ ਬਾਹਰ ਨੇ ਫੌਜ 'ਚ। ਪਲੀਜ਼ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਬਲਜਿੰਦਰ ਕੌਰ ਨੂੰ ਬੇਨਤੀ ਹੈ। ਮੈਂ ਖੁਦ ਵੋਟ ਪਾਈ ਆ ਉਸਨੂੰ, ਪਰ ਅੱਜ ਮੇਰੇ ਘਰ ਦਾ ਹਾਲ ਦੇਖੋ ਆ ਕੇ। ਮੈਂ ਬਹੁਤ ਦੁਖੀ ਹਾਂ ਜੀ। ਮੇਰੇ ਬੱਚੇ ਵੀ ਘਰੇ ਨਹੀਂ ਵੜਦੇ, ਕਹਿੰਦੇ ਮੰਮੀ ਕਿੱਥੋਂ ਦੀ ਲੰਘੀਏ ਅਸੀਂ। ਪਲੀਜ਼ ਮੈਡਮ, ਪਲੀਜ਼ ਇੱਕ ਵਾਰ ਜ਼ਰੂਰ ਆ ਕੇ ਦੇਖੋ ਮੇਰੇ ਘਰ ਵੱਲ। ਇੰਨੇ ਪੈਸੇ ਲਾ ਬੈਠੀ ਹਾਂ ਕੋਠੀ 'ਤੇ ਵੀ, ਪਲਾਟ ਵੀ ਲੈ ਲਿਆ, ਪਰ ਮੈਂ ਕਰਾਂ ਕੀ? ਕੋਈ ਇਹਦਾ ਮੈਨੂੰ ਹੱਲ ਨਹੀਂ ਦਿਸ ਰਿਹਾ।
ਮੇਨ ਗੇਟ ਵੀ ਤੁਹਾਡਾ ਉੱਪਰ ਹੋ।
ਹਾਂਜੀ, ਸਾਡਾ ਮੇਨ ਗੇਟ ਵੀ ਬਿਰਲ ਪੈ ਗਈ ਉਹਦੇ 'ਤੇ ਇੰਚ ਦੀ। ਮੇਰਾ ਹੱਲ ਪਲੀਜ਼, ਮੇਰਾ ਹੱਲ ਕਰੋ, ਬਸ ਇਹੀ ਰਿਕੁਐਸਟ ਆ ਤੁਹਾਡੇ ਅੱਗੇ, ਪ੍ਰਸ਼ਾਸਨ ਨੂੰ ਵੀ, ਪ੍ਰੋਫੈਸਰ ਬਲਜਿੰਦਰ ਕੌਰ ਨੂੰ ਵੀ।